ਵੀ ਜੇ ਪਾਲਾ ਇੱਕ ਜੱਫਾ ਲਾ ਦੇ ਤੇ 11,000 ਡਾਲਰ ਆ ਮੇਰੇ ਵੀਰੋ। ਜੇ ਪਾਲਾ ਇੱਕ ਜੱਫਾ ਲਾ ਦੇ 11,000। ਪਾਲਿਆ, ਉਹ ਗ੍ਰਿਫਤ ਵਾਲੇ ਜੇ ਮਿਲਾ ਇੱਕ ਵਾਰੀ ਤਾੜੀ ਮਾਰੋ, ਕੀ ਖਿਆਲ ਆ? ਸਵਾਦ ਆ ਮੇਰੇ ਵੀਰੋ, ਅਮਨਾ ਕਬੱਡੀ ਪਾ ਰਿਹਾ ਹੈ। ਵੱਲੋਂ 2500 ਹੋਣਗੇ। ਮੋਹਨਵੀਰ ਸਿੰਘ ਬੱਲ ਵੱਲੋਂ 2500 ਡਾਲਰ ਦੇ ਦੋ ਜੱਫੇ। ਜੋਤੇ ਮਹਿਮਦ ਵਾਲੀਏ ਦੀ ਰੋਜੀ ਤੀਜੀ ਕਬੱਡੀ ਪੈਣੀ ਹੈ ਤੇ ਕਰਦੇ ਆ ਗੱਲ ਕਬੱਡੀ ਦੇ ਵਿੱਚ।
ਨੰਬਰ ਆ ਗਿਆ ਲੋਪੋਕੇ ਪਿੰਡ ਦਾ। ਇੱਧਰ ਕਹਿੰਦੇ ਕਬੱਡੀ ਆਸਟ੍ਰੇਲੀਆ ਲਾਈਵ ਵਾਲੇ ਵੀਰਾਂ ਦਾ, ਸੁੱਖ ਹੋਰਾਂ ਦਾ ਧੰਨਵਾਦ ਹੈ, ਜਿਹੜੇ ਪੂਰੀ ਦੁਨੀਆ ਦੇ ਵਿੱਚ ਆ ਵੱਡਾ ਖੇਡ ਮੇਲਾ ਲਾਈਵ ਟੈਲੀਕਾਸਟ ਹੋ ਰਿਹਾ ਹੈ। ਲਓ ਉਧਰ ਵਾਸਤੇ ਪੰਜਾਬੀ ਦੇ ਨਾਲ C7 ਹੋਣੀ ਵੀ ਨੇ। ਲਓ ਪੈਂਦੀ ਕਬੱਡੀ ਜਲਾਲ, ਉਹ ਬਚ ਕੇ ਨੌਜਵਾਨਾਂ, ਜਲਾਲ ਕੁੜੀਆਂ ਪਾਲਾ। ਉਧਰਲੇ ਪਾਸੇ ਡਬਲ ਟੱਚ ਹੋਇਆ ਮੇਰੇ ਵੀਰੋ।
7 ਨੰਬਰ ਮੇਰੇ ਵੀਰੋ ਕ੍ਰਿਸਟੀਨੋ ਰੋਨਾਲਡੋ ਦੀ ਜਰਸੀ ਹੈ ਤੇ 7 ਨੰਬਰ ਮੇਸ਼ੀ ਨੇ ਕਬੱਡੀ ਪਾ ਦਿੱਤੀ ਹੈ। 7 ਨੰਬਰ ਕਹਿੰਦੇ ਨੌਜਵਾਨ ਨੇ ਕੱਛੇ ਤੇ ਲਿਖਵਾਇਆ ਹੋਇਆ, ਲਿਖਵਾਇਆ ਹੋਇਆ। ਟਿੱਬਿਆਂ ਵਾਲਾ ਅਮਨ ਤੇ ਮੇਸ਼ੀ, ਮੇਸ਼ੀ ਤੇ ਅਮਨ, ਵੱਜ ਗਏ ਧੱਕੇ, ਪਰ ਉਹ ਜਾਂਦਾ ਮੇਰੇ ਵੀਰੋ ਮੇਸ਼ੀ, ਹਰਖੋਵਾਲ ਪਿੰਡ ਦਾ ਕਮਾਲ ਦਾ ਰੇਡਰ ਹੈ, ਕਮਾਲ ਦਾ ਰੇਡਰ ਹੈ, ਅੰਬਾ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਲਓ ਅੰਬਾ ਆ ਗਿਆ ਸੁਰ ਸਿੰਘ ਦੀ ਧਰਤੀ ਦਾ, ਦੁਨੀਆ ਚਾਹੁੰਦੀ ਹੈ ਉਹੀ ਟੱਕਰ ਹੋਵੇ ਤੇ ਨਜ਼ਾਰਾ ਆਵੇ। ਵੇਖੋ, ਇੱਕ ਕੰਨੀ ਤੇ ਕਾਜੂ ਹੈ, ਦੂਜੀ ਕੰਨੀ ਤੇ ਕਹਿੰਦੇ ਸੋਨੀਆ ਸ਼ੀਆਵਾਲ ਪਿੰਡ ਦਾ ਗੋਪੀ ਸ਼ੋਕਰ ਦੀ ਟੀਮ ਹੈ। ਅੰਬਾ, ਅੰਬਾ ਤੇ ਕਹਿੰਦੇ ਅੱਜ ਨੌਜਵਾਨ ਕਹਿੰਦੇ ਭੱਜਿਆ ਹੀ ਜਾਂਦਾ ਹੈ। ਅੰਬਾ ਤੇ ਕਹਿੰਦੇ ਲੱਖਾਂ ਦੇ ਪੁਆਇੰਟ ਦਾ ਵਾਧਾ ਕਰ ਗਿਆ। ਗੋਪੀ ਸ਼ੋਕਰ ਹੋਣਾਂ ਦੀ ਟੀਮ ਹੈ ਮੀਰੀ ਪੀਰੀ ਕਬੱਡੀ ਕਲੱਬ ਤੇ ਇੱਧਰ ਪਿੰਡੇ ਖਹਿਰੇ ਹੋਣਾਂ ਦੀ ਟੀਮ। ਇਧਰ ਪਾਸੇ ਜਰਨੈਲ ਹਰੀ ਸਿੰਘ ਨਲੂਆ ਕਬੱਡੀ ਕਲੱਬ। ਵੱਡਾ ਮੈਚ ਹੈ ਅੱਜ ਦੇ ਦਿਨ ਦਾ, one of the most toughest ਟੱਕਰ ਕਹਿੰਦੇ ਹੋ ਰਹੀ ਹੈ। ਗ੍ਰਿਫਿਥ ਦੇ ਵਿੱਚ ਵੇਖੋ, ਉਹ ਵਾਹਿਗੁਰੂ ਦੇ ਨਾਲ ਕਹਿੰਦੇ ਜੋਤਾ ਨਜ਼ਾਰਾ ਖੇਡ ਕਬੱਡੀ ਦਾ। ਦਰਸ਼ਕ ਵੀਰੋ, ਤਾੜੀ ਮਾਰੋ, ਕੀ ਖਿਆਲ ਆ?
ਆ ਜੱਫਾ ਵਾਹਿਗੁਰੂ ਨੇ 1100 ਡਾਲਰ ਦਾ ਮੇਰੀ ਰੇਡ ਸੀ ਵਾਹਿਗੁਰੂ ਸੀਤੇ ਵਾਲੀ ਆ। ਅੰਬਾ, ਆਓ ਦੁਨੀਆ ਦੇ ਵਿੱਚ ਹੱਲਾ ਬੁੱਲਾ ਵੀ ਅੰਬਾ ਆ ਗਿਆ। ਦੁਨੀਆ ਦੇ ਵਿੱਚ ਚਰਚਾ ਛਿੜੀ ਹੋਈ ਆ ਵੀ ਅੰਬਾ ਆ ਗਿਆ। ਪਾਲਿਆ 11, ਪਾਲਿਆ 11,000 ਆ, ਪਾਲਿਆ 11,000 ਆ ਕਾਜੂ। ਦੁਨੀਆ ਚਾਹੁੰਦੀ ਪਾਲਾ, ਪਾਲਾ ਫੜ ਗਿਆ, ਜੱਟ ਹੋ ਗਿਆ ਮੂਹਰੇ। ਹੁਣ ਸਵਾਦ, ਹੁਣ ਅੱਤ, ਹੁਣ ਸਿਰਾ, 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 ਸਿਰਾ। ਤੇ ਸਿਰਿਆਂ ਦਾ ਕਹਿੰਦੇ ਜਮਾਂ ਸਿਰਾ ਹੋ ਗਿਆ। ਕੰਨ ਮਿੱਠੀ ਵਾਲੀ ਇੱਕ ਧੜਾ ਹੋ ਗਿਆ। ਸਿਰਿਆਂ ਦਾ ਕਹਿੰਦੇ ਜਮਾਂ ਸਿਰਾ ਹੋ ਗਿਆ। ਅਮਨ ਦੀ ਰੇਡ ਹੈ ਮੇਰੇ ਵੀਰੋ, ਅਮਨ ਦੀ ਕਬੱਡੀ ਹੈ। ਟਿੱਬਿਆਂ ਵਾਲਾ ਅਮਨ ਨੇ ਦੂਜਾ ਲਾ ਗਿਆ 2500 ਡਾਲਰ ਮੋਹਨਵੀਰ ਸਿੰਘ ਬੱਲ ਵੱਲੋਂ ਹੋਣਾ ਹੈ।